ਸਾਰੇ ਆਪਾਂ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆਂ ਇਹ ਮੁਕੱਦਮਾ ਨੰਬਰ 204 ਜਿਹੜਾ ਹੈਗਾ 28 ਤਰੀਕ ਨੂੰ ਅਸੀਂ ਦਰਜ ਕੀਤਾ ਸੀ 103304 ਬੀਐਨਐਸ ਦੇ ਵਿੱਚ ਥਾਣਾ ਟਿੱਬੇ ਦੇ ਵਿੱਚ ਇਹਦੇ ਵਿੱਚ ਹੋਇਆ ਕੀ ਸੀ ਕਿ ਸਚਿੰਤ Tiwari ਨਾਮ ਦਾ 25 ਸਾਲ ਦਾ ਵਿਅਕਤੀ ਹੈਗਾ ਇਹਦੀ ਜਿਹੜੀ ਹਿੱਸੀਗਾ ਮਰਡਰ ਹੋ ਗਿਆ ਸੀਗਾ ਤੇ ਉਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ ਜਿਹੜੇ ਹੈਗੇ ਨੇ ਜਿਹੜੇ ਹੈਗੇ ਦੋਸ਼ੀ ਅਨੁਜ ਕੁਮਾਰ ਬਲਜੀਤ ਸਿੰਘ ਰਾਜਾ ਭਾਰਤੀ ਤੇ ਨਿਕਲ ਜਿਹੜੇ ਹੈਗੇ ਚਾਰੇ ਦੋਸ਼ੀਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਕੋਲ ਜਿਹੜਾ ਵੈਪਨ ਵੀ ਜਿਹੜਾ ਹੈਗਾ ਉਹ ਬਰਾਮਦ ਕਰ ਲਿਆ ਤੇ ਨਾਲ ਉਹਨਾਂ ਕੋਲ ਜਿਹੜਾ ਵਾਹਤ ਹੈਗਾ ਮੋਟਰਸਾਈਕਲ ਉਹ ਵੀ ਜਿਹੜਾ ਹੈਗਾ ਬਰਾਮਦ ਕਰ ਲਿਆ ਇਸ ਦੀ ਥੋੜੀ ਜੀ ਕੇਸ ਦੀ ਕਹਾਣੀ ਹੈ ਕਿ ਹੈਗੀ ਹੈ ਕਿ ਸਚਿੰਤ Tiwari ਜਿਹੜਾ ਸੀਗਾ ਇਹ ਇਹਦੀ ਇੱਕ ਲੜਕੀ ਨਾਲ ਸੀਗੀ ਤਾਂ ਥੋੜੀ ਜਿਹੀ ਆਪਣੇ ਫਰੈਂਡਸ਼ਿਪ ਸੀਗੀ ਉਹਨੂੰ ਥੋੜੇ-ਤੇਰ ਬਾਅਦ ਜਿਹੜਾ ਹੈਗਾ ਐਨੇ ਤੰਗ ਪ੍ਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਔਰ ਜਿਹਦੇ ਵਿੱਚ ਉਹ ਲੜਕੀ ਨੇ ਜਾ ਕੇ ਆਪਣੇ ਬ੍ਰਦਰਸ ਨੂੰ ਦੱਸਿਆ ਕਿ ਇਸ ਤਰੀਕੇ ਨਾਲ ਮੈਨੂੰ ਤੰਗ ਪ੍ਰੇਸ਼ਾਨ ਕਰਦਾ ਤੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਸੀਗਾ ਇਹ ਕਦਮ ਚੁੱਕਿਆ ਇਹਨਾਂ ਨੂੰ ਮਤਲਬ ਕਿ ਕੁੱਟਮਾਰ ਕੀਤੀ ਔਰ ਜਿਹੜੀ ਸੱਟ ਇਹਦੇ ਜ਼ਿਆਦਾ ਲੱਗੀ ਜਿਹੜਾ ਫਿਰ ਇਸ ਨੂੰ ਜਿਹੜਾ ਹੈਗਾ ਐਪਜੀਆਈ ਜਿਹੜਾ ਸੀਗਾ ਚੰਡੀਗੜ੍ਹ ਦੇ ਦਾ ਰੈਫਰ ਕੀਤਾ ਕਿ ਜਿੱਥੇ ਉਹਦੀ ਇਹਦੀ ਡੈਥ ਹੋ ਗਈ ਸੀ ਔਰ ਇਸ ਮਕਦਮੇ ਦੇ ਵਿੱਚ ਸਰ ਕਾ ਤਫਤੀਸ਼ ਜਿਹੜੀ ਸੀਗੀ ਕਰਕੇ ਚਾਰੇ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਪਟਾ ਕਰ ਲਿਆ ਸੀ ਸਰ ਇਹ ਜਿਹੜੇ ਚਾਰ ਦੋਸ਼ ਜੀ ਚਾਰੇ ਦੋਸ਼ੀ ਹੈ ਚਾਰੇ ਆਪਸ ਚ ਰਿਸ਼ਤੇਦਾਰ ਨੇ ਚਾਰੇ ਨਹੀਂ ਯਾਰ ਦੋਸਤ ਹੈ ਕੀ ਯਾਰ ਦੋਸਤ ਇੱਕ ਬ੍ਰਦਰ ਹੈਗਾ ਜੀ ਇੱਕ ਬ੍ਰਦਰ ਬਾਕੀ ਜੀ ਯਾਰ ਸਰ ਇਹਨਾਂ ਦੀ ਉਮਰ ਨਹੀਂ ਹੈ ਇਹਨਾਂ ਸਾਰਿਆਂ ਦੀ ਉਮਰ ਜਿਹੜੀ ਹੈ 18 ਤੋਂ 21 ਸਾਲ ਦੇ ਵਿੱਚ ਵਿੱਚ ਹੀ ਹੈ ਜੀ ਜੀ ਸਰ ਇਹਨਾਂ ਨੇ ਪਹਿਲਾਂ ਵੀ ਕੋਈ ਮਕਦਮਾ ਦਰਜਾਇਆ ਨਹੀਂ ਪਹਿਲਾ ਮੁਕਦਮਾ ਇਹਨਾਂ ਦੇ ਕੋਈ ਨਹੀਂ ਦਰਜਾਇਆ ਜੀ ਇਹ ਕਿਹੜੀ ਜਗ੍ਹਾ ਤੋਂ ਰੈਸਟ ਹੋਏ ਇਹ ਵੱਖ-ਵੱਖ ਥਾਵਾਂ ਤੋਂ ਜਿਹੜੇ ਹੈਗੇ ਆ ਲੁਧਿਆਣੇ ਦੇ ਵਿੱਚੋਂ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਹੈਗੇ ਨੇ ਜੀ ਐਗਜ਼ੈਕਟਲੀ ਜਿਹੜੀ ਆ ਗੱਲ ਉਹ ਮੈਂ ਕਿੱਥੋਂ-ਕਿੱਥੋਂ ਹੋਇਆ ਉਹ ਨਹੀਂ ਦੱਸ ਸਕਦਾ ਕਿਉਂਕਿ ਸਾਡੇ ਕੇਸ ਦੀ ਡਿਟੇਲਸ ਨਹੀਂ ਸ਼ੇਅਰ ਹੋ ਸਕਦੀ। ਵਾਰਦਾਤ ਦੇ ਵਿੱਚ ਵਰਤੇ ਕਿ ਇਹ ਪਿਆਰ ਵਗਲਾ ਬ੍ਰਾਂਦੀ ਹੋ। ਹਾਂ ਉਹ ਇਹਨਾਂ ਦੀ ਪਿਛੋਕਸ਼ ਨਿਸ਼ਾਨਦਾਈ ਤੇ ਜਿਹੜਾ ਹੈਗਾ ਉਹ ਬ੍ਰਾਂਡ ਕਰਦਾ। ਜਿਹੜੇ ਵਿਅਕਤੀ ਦੇ ਆਪ ਕਿੰਨੀ ਉਮਰ ਹੈਗੀ ਸਰ ਉਹਦੀ? ਉਹਦੀ 25 ਸਾਲ ਉਮਰ ਸੀ ਜੀ।